ਕਿਸਾਨ ਜਥੇਬੰਦੀਆਂ ਦੇ ਵੱਲੋਂ 30 ਦਸੰਬਰ ਨੂੰ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਕਰਕੇ ਅੱਜ ਦੇ ਦਿਨ ਜੰਡਿਆਲਾ ਗੁਰੂ ਪੂਰਾ ਬੰਦ ਰਿਹਾ। ਕੁਝ ਦੁਕਾਨਦਾਰਾਂ ਨੇ ਤਾਂ ਆਪਣੀਆਂ ਦੁਕਾਨਾਂ ਬੰਦ ਕਰਕੇ ਕਿਸਾਨੀ ਭਰਾਵਾਂ ਦਾ ਸਮਰਥਨ ਕੀਤਾ। ਦੱਸਿਆ ਜਾ ਰਿਹਾ ਸੀ ਕਿ ਅੱਜ ਦੇ ਦਿਨ ਦੁੱਧ ਦਹੀਂ ਦੀਆਂ ਡੇਅਰੀਆਂ, railway station, bus stand, highway ਤੇ ਐਮਰਜੈਂਸੀ ਸੇਵਾਵਾਂ ਨੂੰ ਛੱਡ ਕੇ ਬਾਕੀ ਸਭ ਕੁਝ ਬੰਦ ਰਹੇਗਾ। ਕੁਝ ਦੁਕਾਨਦਾਰਾਂ ਦੇ ਵੱਲੋਂ ਤਾਂ ਸਮਰਥਨ ਕੀਤਾ ਗਿਆ, ਲੇਕਿਨ ਕੁਝ ਦੁਕਾਨਦਾਰਾਂ ਦੇ ਵੱਲੋਂ ਸਮਰਥਨ ਨਹੀਂ ਕੀਤਾ ਗਿਆ। ਉਹਨਾਂ ਦੇ ਵੱਲੋਂ ਰੋਸ ਪ੍ਰਗਟ ਕੀਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਕਿਸਾਨ ਧਰਨਾ ਦੇ ਕੇ ਸਾਡੀਆਂ ਦੁਕਾਨਾਂ ਬੰਦ ਕਰਾ ਦਿੰਦੇ ਨੇ, ਲੇਕਿਨ ਆਪਣੇ ਕੰਮਕਾਜ, ਆਪਣੀ ਖੇਤੀਬਾੜੀ ਉੱਦਾਂ ਹੀ ਚਾਲੂ ਰੱਖਦੇ ਨੇ। ਕਿਸਾਨ ਆਪਣੇ ਕੰਮਕਾਜ ਨੂੰ ਛੱਡ ਕੇ ਧਰਨੇ ਤੇ ਬੈਠਣ, ਲੇਕਿਨ ਸਾਡੀਆਂ ਦੁਕਾਨਾਂ ਬੰਦ ਨਾ ਕਰਾਣ। ਉੱਥੇ ਹੀ ਮਜ਼ਦੂਰਾਂ ਦੇ ਵੱਲੋਂ ਵੀ ਰੋਸ ਪ੍ਰਗਟ ਕੀਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਿਸਾਨ ਜਥੇਬੰਦੀਆਂ ਮਜ਼ਦੂਰਾਂ ਦੇ ਲਈ ਨਾਅਰੇ ਚੁੱਕਦੀਆਂ ਨੇ। ਉੱਥੇ ਹੀ ਮਜ਼ਦੂਰਾਂ ਦੇ ਵੱਲੋਂ ਵੀ ਰੋਸ ਪ੍ਰਗਟ ਕੀਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਿਸਾਨ ਜਥੇਬੰਦੀਆਂ ਮਜ਼ਦੂਰਾਂ ਦੇ ਲਈ ਨਾਅਰੇ ਚੁੱਕਦੀਆਂ ਨੇ, ਲੇਕਿਨ ਉਹਨਾਂ ਦੇ ਹੱਕਾਂ ਦੇ ਲਈ ਕੁਝ ਕਰਦੀਆਂ ਨਹੀਂ। ਆਓ ਸੁਣਦੇ ਹਾਂ ਇਸ ਬਾਰੇ ਕਿਸਾਨੀ ਆਗੂਆਂ ਦੇ ਵੱਲੋਂ ਹੋਰ ਕੀ ਕਿਹਾ ਜਾ ਰਿਹਾ ਹੈ।
ਉਹਨੇ ਮਹਾਰਾਜ ਜੀ ਗਰੀਬਾਂ ਲਈ ਆ ਜਿਹੜਾ ਮਾਲਕ ਜਿਹਦੀ ਗੱਡੀ ਆ ਨਾ ਜੀ, ਉਹ ਆਂਹਦਾ ਗੱਡੀ ਚਲਾਓ ਨਾ ਚਲਾਓ, ਮੈਂ 300 ਲੈਣਾ ਵਾ। ਗਰੀਬ ਘਰੋਂ ਨਿਕਲੂਗਾ ਤਾਂ ਕਮਾਊਗਾ। ਗਰੀਬ ਦਾ ਇੰਨਾ ਮੰਦਾ ਹਾਲ ਵਾ ਵੀ ਗਰੀਬ ਨੂੰ ਕੋਈ ਪੁੱਛਦਾ ਨਹੀਂ ਆ। ਗਰੀਬ ਲਈ ਕੱਖ ਨਹੀਂ ਹੈਗਾ ਵੀ, ਗਰੀਬ ਮਰਦਾ ਹੀ ਜਾਂਦਾ ਵਾ, ਦਿਨੋਂ ਦਿਨ ਡਿੱਗਦਾ ਜਾਂਦਾ ਵਾ। ਗਰੀਬ ਲਈ ਕੱਖ ਨਹੀਂ ਹੈਗਾ। ਗਰੀਬ ਲਈ ਇਹਨਾਂ ਆਪਣੇ ਹੱਕ ਲਈ ਰੱਖ ਲਏ ਫੈਸਲੇ, ਸਾਡੇ ਫੈਸਲੇ ਲਈ ਕੋਈ ਰੱਖਿਆ ਹੀ ਨਹੀਂ ਆ। ਸਾਡੇ ਲਈ ਫੈਸਲਾ ਕੀ ਰੱਖਿਆ ਵਾ? ਜੇ ਸਾਡੇ ਨਾਲ ਸਾਥ ਦੇਣ ਤਾਂ ਅਸੀਂ ਵੀ ਦਈਏ ਇਹਨਾਂ ਦਾ। ਮਜ਼ਦੂਰ ਕੀ ਕਰੇ? ਮਜ਼ਦੂਰ ਕਿਹੜੇ ਬੰਨੇ?
ਪਰ ਅੱਜ ਜਿਹੜਾ ਪੰਜਾਬ ਬੰਦ ਹੈ ਤੇ ਸਾਰਿਆਂ ਨੇ, ਵਪਾਰੀ ਵਰਗ ਨੇ ਵੀ ਸਾਥ ਦਿੱਤਾ, ਮਜ਼ਦੂਰਾਂ ਨੇ ਵੀ ਸਾਥ ਦਿੱਤਾ, ਤੇ ਪਰ ਤੁਸੀਂ ਕਹਿੰਦੇ ਜੇ
ਜਦੋਂ ਸਾਡੇ ਨਾਲ ਮਹਾਰਾਜ ਕਿਸੇ ਨੇ ਸ਼ੇਅਰ ਨਹੀਂ ਕੀਤਾ ਕੋਈ ਗੱਲ, ਕੋਈ ਗੱਲਬਾਤ ਸਾਡੇ ਨਾਲ ਨਹੀਂ ਹੋਈ ਵੀ। ਇਹਨਾਂ ਅਨਾਊਂਸਮੈਂਟਾਂ ਕੀਤੀਆਂ, ਅਨਾਊਂਸਮੈਂਟਾਂ ਆਪਣੇ ਲਈ ਕੀਤੀਆਂ, ਸਾਡੇ ਲਈ ਕੋਈ ਨਹੀਂ ਕੀਤੀ। ਹਾਂ, ਗਰੀਬ ਹੱਕ ਲਈ ਕੋਈ ਨਹੀਂ ਤੁਰਿਆ। ਹੁਣ ਬਾਲਮੀਕ ਚੌਂਕ ਕਿੰਨੇ ਖਲੋਤੇ ਆ? ਕੀ ਗੱਲ, ਉਹ ਸਾਥ ਨਹੀਂ ਦੇ ਸਕਦੇ ਇਹਨਾਂ ਦਾ? 250-300 ਬੰਦਾ ਵਾ, ਮਜ਼ਦੂਰ ਰੋਜ਼ ਦਿਹਾੜੀ ਮੰਗਦਾ ਵਾ। ਇਹਨਾਂ ਲਈ ਕੁੱਖ ਨਹੀਂ ਆ, ਗਰੀਬ ਲਈ ਕੱਖ ਨਹੀਂ ਆ। ਗਰੀਬ ਮਰਦਾ ਕਹਿੰਦਾ ਦਿਨੋਂ ਦਿਨ ਭਾਜੀ, ਕੁਛ ਨਹੀਂ ਹੈਗਾ ਗਰੀਬ ਲਈ, ਬਸ ਇਸ ਤੋਂ ਵੱਧ ਕੁਛ ਨਹੀਂ ਆ। ਗਰੀਬ ਦਿਨੋਂ ਦਿਨ ਗਿਰਦਾ ਹੀ ਜਾਂਦਾ ਵਾ। ਗਰੀਬ ਦੇ ਕੁਛ ਨਹੀਂ ਸੋਚਦਾ, ਕੋਈ ਨਹੀਂ ਸੋਚਦਾ।
ਜਿਹੜਾ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਉਸ ਬਾਰੇ ਤੁਹਾਨੂੰ ਕੀ ਮੁਸ਼ਕਲ ਆ ਰਹੀ ਹੈ, ਕੀ ਕਹਿਣਾ ਚਾਹੋਗੇ?
ਸਾਨੂੰ ਮੁਸ਼ਕਲ ਆ ਵੀ ਅਸੀਂ ਆਪਣੀਆਂ ਗੱਡੀਆਂ ਕਿਰਾਏ ਤੇ ਵਾਹੁੰਦੇ ਆ, ਗੱਡੀਆਂ ਅਸੀਂ ਕਿਰਾਏ ਤੇ ਵਾਹੁੰਦੇ, 300-300 ਸਾਨੂੰ ਕਿਰਾਇਆ ਪੈਣ ਡਿਆ ਵਾ। ਤੇ ਜਦੋਂ ਸਵਾਰੀ ਹੋਊ ਤੇ ਅਸੀਂ ਸਾਡੇ ਕੋਲ, ਜਿਹਦੇ ਕੋਲ ਬੰਦੇ ਕੋਲ ਗੱਡੀ ਲਿਆਂਦੀ, ਉਹਨੇ ਤੇ ਆਖਣਾ ਸਾਨੂੰ ਕਿਰਾਇਆ ਦਿਓ। ਜਦੋਂ ਮਜ਼ਦੂਰ ਨੂੰ ਕਿਰਾਇਆ ਨਾ ਉਹਨੂੰ ਗੱਡੀ ਦਾ ਦਿੱਤਾ ਗਿਆ, ਉਹਨੇ ਗੱਡੀ ਲਾ ਲੈਣੀ ਮਜ਼ਦੂਰ ਨੂੰ। ਇਹੋ ਜਿਹੇ ਬੰਦੇ ਸਾਡੇ ਵਰਗੇ ਹੈਗੇ ਆ ਜਿਨ੍ਹਾਂ ਨੂੰ ਕੋਈ ਦਿਹਾੜੀ ਨਹੀਂ ਖੜਦਾ। ਅਸੀਂ ਉਹ ਕਮਾਉਣਾ ਤੇ ਉਹ ਖਾਣਾ। ਤੇ ਮਜ਼ਦੂਰ ਦਾ ਕੰਮ ਹੋਵੇ, ਕੋਈ ਮਜ਼ਦੂਰ ਤੇ ਕੋਈ ਕੰਮ ਪੈ ਜਾਏ ਕਦੇ, ਕਿਸਾਨ ਨੇ ਕੁਝ ਨਹੀਂ ਆਖਣਾ, ਆਪਣੇ ਦੂਜੇ ਵਰਕਰ ਨੂੰ ਆਖੂ ਇਹਦੇ ਨਾਲ ਸਾਥ ਦੇ। ਉਹ ਵੀ ਨਹੀਂ ਸਾਥ ਦਿੰਦਾ ਵੀ ਇਹ ਮਜ਼ਦੂਰ ਵਾ, ਇਹਦਾ ਸਾਥ ਅਸੀਂ ਕੀ ਦੇਣਾ ਵਾ।
ਪਰ ਕਿਸਾਨ ਜਥੇਬੰਦੀਆਂ ਕਹਿੰਦੀਆਂ ਕਿ ਜਿਹੜੀ ਅਸੀਂ ਹੱਕ ਦੀ ਲੜਾਈ ਲੜਦੇ, ਉਹਦੇ ਵਿੱਚ ਸਾਡੇ ਨਾਲ ਮਜ਼ਦੂਰ ਜਥੇਬੰਦੀਆਂ ਵੀ ਨਾਲ ਆ। ਉਸ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਚਾਹੁੰਦੇ ਮਜ਼ਦੂਰਾਂ ਦੇ ਹੱਕ ਦੀ ਵੀ ਗੱਲ ਕਰਨ।
ਉਹ ਸਾਡੀਆਂ ਭੈਣਾਂ ਬੈਠੀਆਂ ਖਲੋਤੀਆਂ ਅੱਡੇ ਤੇ, ਉਹ ਚਵਾਰੀਆਂ ਮੇਰੇ ਨਾਲ ਕਿਤੇ ਮਸਾਂ ਆਈਆਂ, ਉਹਨਾਂ ਕੋਲ ਕਿਰਾਏ ਵਾਸਤੇ ਪੈਸੇ ਨਹੀਂ ਹੈਗੇ। 4-400 ਦਿਹਾੜੀ ਲੈਣੀ, ਉਹ ਚਵਾਰੀਆਂ ਫੇਰ ਵਾਪਸ ਗਈਆਂ ਵਾ। ਉਹਨਾਂ ਦਾ ਦਿਲ ਕੀ ਚਾਹੁੰਦਾ ਹੋਊਗਾ ਵੀ ਇਹ ਰੈਲੀ ਸਾਨੂੰ ਪੰਜਾਬ ਬੰਦ ਚੰਗਾ ਵਾ ਤੇ ਮਾੜਾ ਵਾ? ਜਿਹਦੇ ਵਾਸਤੇ ਘਰ 'ਚ ਆਟਾ ਨਹੀਂ ਕੋਈ ਉਹਨੇ ਲਿਆ ਕੇ ਕਮਾਉਣਾ, ਉਹਦੇ ਵਾਸਤੇ ਤੇ ਮਾੜਾ ਹੀ ਆ।
ਪਰ ਕਿਸਾਨ ਕਹਿ ਰਿਹਾ ਵੀ ਅਸੀਂ ਤੁਹਾਡੇ ਵਾਸਤੇ ਵੀ ਬੈਠੇ ਹਾਂ, ਸਾਰੇ ਮਜ਼ਦੂਰਾਂ ਵਾਸਤੇ ਨਾਲ।
ਸਾਡੇ ਵਾਸਤੇ ਕਿਹੜਾ ਬੈਠਾ ਮਜ਼ਦੂਰ ਦੀ ਗੱਲ ਕਰਦਾ, ਦੱਸਣ। ਮੇਰੇ ਨਾਲ ਦੋ ਤਿੰਨ ਵਾਕਿਏ ਹੋਏ ਆ। ਮੈਂ ਜ਼ਿਲ੍ਹਾ ਤਹਿਸੀਲ ਕਮੇਟੀ ਦਾ ਪ੍ਰਧਾਨ ਵਾਂ। ਅਸੀਂ ਨਾਅਰੇਬਾਜ਼ੀ ਵੀ ਜਾਣਦੇ, ਕਿਸਾਨਾਂ ਦਾ ਵੀ ਅਸੀਂ ਕੰਮ ਕਰਦੇ ਆ। ਕੋਈ ਟਰਾਂਸਫਾਰਮ ਨਹੀਂ ਇੱਥੇ ਜਹਾਂਗੀਰ ਚੜ੍ਹਿਆ, ਅਸੀਂ ਨਾਅਰੇਬਾਜ਼ੀ ਕਰਕੇ ਟਰਾਂਸਫਾਰਮ ਚੜ੍ਹਾਇਆ। ਉਹ ਕਿਸਾਨ ਨੇ ਮੁੜ ਕੇ ਸਾਡੀ ਆਵਾਜ਼ ਹੀ ਨਹੀਂ ਪੁੱਛੀ ਵੀ ਮੇਰਾ ਟਰਾਂਸਫਾਰਮ ਚੜ੍ਹ ਗਿਆ ਵਾ, ਵੀ ਇਹਦਾ ਕੰਮ ਕਰੀਏ। ਵੀ ਤੈਨੂੰ ਬਿਜਲੀ ਦੇ ਕੰਮ ਦੇ ਵਿੱਚ ਮੈਂ ਲੱਗਾ ਸੀ 11,000 ਲੈਣ ਤੇ, ਉਹਨਾਂ ਬਾਹਰ ਕੱਢਤਾ ਵੀ ਇਹ ਸਾਡੇ ਤਵੇ ਲਾਉਣ ਡਿਆ ਵਾ, ਇਹਨੂੰ ਕੰਮ ਨਹੀਂ ਦੇਣਾ ਬਿਜਲੀ ਦਾ, ਇਹ ਅਗਾਂਹ ਦੂਜਿਆਂ ਦਾ ਵੀ ਜੁਗਾੜ ਬੰਦ ਕਰੂਗਾ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਵੀ ਸਾਡੇ ਮਜ਼ਦੂਰਾਂ ਦਾ ਜਿਹੜਾ ਵਾ, ਸਾਡੇ ਵੀ ਉਹ ਖਰਚਾ ਵਰਚਾ ਸਾਡੇ ਪੀਪਿਆਂ 'ਚ ਆਟਾ ਪਾਉਣ ਤੇ ਅਸੀਂ ਵੀ ਤੁਹਾਡੇ ਨਾਲ ਸਾਥ ਦਈਏ। ਜਿੱਥੇ ਮਜ਼ਦੂਰ ਦਾ ਕੰਮ ਪੈਂਦਾ, ਸਾਥ ਦੇਣ ਉੱਥੇ, ਅਸੀਂ ਖੁਦ ਬਾਂਹ ਨਾਲ ਬਾਂਹ ਜੋੜ ਕੇ ਨਾਲ ਲੜਾਂਗੇ ਹੱਕਾਂ ਨਾਲ।
ਜੀ ਸਰ, ਅੱਜ ਦਾ ਜਿਹੜਾ ਸੰਘਰਸ਼ ਹੈ, ਇਹਦੇ ਬਾਰੇ ਦੱਸੋ, ਕਿਸ ਕਾਰਨ ਅੱਜ ਸੰਘਰਸ਼ ਕੀਤਾ ਗਿਆ?
ਵੇਖੋ ਜੀ, ਜਿਹੜੀਆਂ ਸੈਂਟਰ ਗੌਰਮੈਂਟ ਨੇ ਪਹਿਲਾਂ ਜਿਹੜਾ ਦਿੱਲੀ ਦੇ ਵਿੱਚ ਅੰਦੋਲਨ ਚੱਲਿਆ ਵਾ, ਉਸ ਟਾਈਮ ਤੇ ਜਿਹੜੀਆਂ ਮੰਗਾਂ ਉਹਨਾਂ ਨੇ ਮੰਨੀਆਂ ਸੀ, ਲਿਖਤੀ ਦੇ ਦਿੱਤਾ ਸੀ ਇੱਥੋਂ ਤੱਕ। ਬਾਅਦ ਦੇ ਵਿੱਚ ਉਹ ਜਿਹੜੀਆਂ ਸਰਕਾਰਾਂ ਉਹ ਮੁੱਕਰ ਗਈਆਂ ਵਾ। ਇਹ ਕਰਕੇ ਸਾਨੂੰ ਦੁਬਾਰਾ ਜਿਹੜਾ ਰੋਡਾਂ ਤੇ ਆਉਣਾ ਪਿਆ ਔਰ 10 ਮਹੀਨੇ ਲਗਾਤਾਰ, 10-11 ਮਹੀਨੇ ਤੋਂ ਰੋਡਾਂ ਤੇ ਜਿਹੜੇ ਕਿਸਾਨ ਉਹ ਬੈਠੇ ਨੇ। ਕੋਈ ਜਿਹੜੀ ਸਰਕਾਰ ਆ, ਉਹ ਕਿਸਾਨਾਂ ਦੀ ਸਾਰ ਨਹੀਂ ਲੈ ਰਹੀ। ਔਰ ਵੱਡੀ ਜਿਹੜੀ ਗੱਲ ਆ, ਜਗਜੀਤ ਸਿੰਘ ਡੱਲੇਵਾਲ ਸਾਹਿਬ ਅੱਜ 35 ਦਿਨਾਂ ਤੋਂ ਕੋਈ ਅੰਨ ਦਾ ਜਿਹੜਾ ਦਾਣਾ ਉਹਨਾਂ ਨੇ ਨਹੀਂ ਖਾਧਾ। ਇਹ ਕਰਕੇ ਉਹਨਾਂ ਨੇ ਵੱਡਾ ਜਿਹੜਾ ਐਲਾਨ ਅੱਜ ਪੰਜਾਬ ਬੰਦ ਦਾ ਕੀਤਾ ਸੀ ਔਰ ਮੈਂ ਬਹੁਤ ਹੀ ਧੰਨਵਾਦ ਹਾਂ ਆਪਣੇ ਪੰਜਾਬ ਵਾਸੀਆਂ ਦਾ, ਜਿਹੜਾ ਇਹਨਾਂ ਨੇ ਪੂਰਾ 100% ਜਿਹੜਾ ਕਹਿ ਸਕਦੇ ਵੀ ਇਹਨਾਂ ਨੇ ਸਾਨੂੰ ਅੱਜ ਸਾਥ ਦਿੱਤਾ ਵਾ। ਪੂਰੇ ਬਾਜ਼ਾਰ ਬੰਦ ਆ, ਪੂਰੇ ਰੋਡ ਬੰਦ ਆ। ਹਾਂ, ਜਿਹੜੀਆਂ ਐਮਰਜੈਂਸੀ ਸੇਵਾਵਾਂ ਵਾ, ਜਿਨ੍ਹਾਂ ਨੂੰ ਜ਼ਿਆਦਾ ਮਜਬੂਰੀ ਆ, ਉਹ ਇੱਥੋਂ ਹੀ ਵੇਖਣ ਦਾ ਵੀ ਲੰਘਣ ਦਾ। ਹੋਰ ਤਕਰੀਬਨ ਤਕਰੀਬਨ 100% ਜਿਹੜਾ ਬੰਦ ਕਹਿ ਸਕਦੇ।
ਕਿਹੜੇ ਕਿਹੜੇ ਚੀਜ਼ ਨੂੰ ਛੂਟ ਦਿੱਤੀ ਗਈ ਗੱਡੀਆਂ ਨੂੰ?
ਐਂਬੂਲੈਂਸ ਕਹਿ ਸਕਦੇ ਆ, ਜਾਂ ਕਿਸੇ ਨੇ ਏਅਰਪੋਰਟ ਤੇ ਜਾਣਾ ਵਾ, ਜਾਂ ਕਿਸੇ ਨੂੰ ਕੋਈ ਐਕਸੀਡੈਂਟ ਕੇਸ ਆ, ਜਾਂ ਕੋਈ ਡਾਕਟਰ ਦੀ ਕੋਈ ਦਵਾਈ ਲੈਣ ਜਾਣਾ ਵਾ, ਇਹੋ ਜਿਹੀਆਂ ਜਿਹੜੀਆਂ ਇਹਨਾਂ ਨੂੰ ਛੂਟ ਦਿੱਤੀ ਗਈ ਆ। ਬਾਕੀ ਤਕਰੀਬਨ ਤਕਰੀਬਨ ਸਾਰਾ ਬੰਦ ਹੀ ਕਹਿ ਸਕਦੇ ਆ।
ਅਗਲੀ ਰਣਨੀਤੀ ਕੀ ਹੈ ਜੀ ਤੁਹਾਡੀ?
ਅਗਲੀ ਰਣਨੀਤੀ ਵੇਖੋ ਜੀ, ਜੋ ਸਾਨੂੰ ਹੁਕਮ ਆਉਣਗੇ, ਜੋ ਸੂਬਾ ਕਮੇਟੀ ਸਾਡੀ ਐਲਾਨ ਕਰੂਗੀ, ਇਹ ਅਸੀਂ ਬਸ ਐਲਾਨ ਦੀ ਵੇਟ ਕਰਦੇ ਹਾਂ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਪੱਕੀਆਂ ਜਿਹੜੀਆਂ ਰੇਲਾਂ ਉਹ ਬੰਦ ਹੋ ਜਾਣ, ਪੱਕੇ ਟੋਲ ਪਲਾਜ਼ੇ ਬੰਦ ਹੋ ਜਾਣ। ਜਿੱਦਾਂ ਜਿੱਦਾਂ ਸਾਨੂੰ ਉੱਤੋਂ ਆਰਡਰ ਆਉਣਗੇ, ਉਹ ਅਸੀਂ ਠੋਕ ਵਜਾ ਕੇ ਥੱਲੇ ਲਾਗੂ ਕਰਾਂਗੇ।